Mukerian ਵਿੱਚ ਪੈਂਦੇ ਪਿੰਡ ਰੋਲੀ ਦੇ ਪਾਵਰ ਹਾਊਸ ਨੰਬਰ ਤਿੰਨ ਦੀ ਨਹਿਰ ਵਿੱਚੋਂ ਦੋ ਲਾਸ਼ਾਂ ਮਿਲੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਲੜਕੇ ਅਤੇ ਇੱਕ ਲੜਕੀ ਦੀ ਲਾਸ਼ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਹਾਜੀਪੁਰ ਦੇ ਐਸਆਈ ਹਰਜੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਨਹਿਰ 'ਚ ਇੱਕ ਲੜਕੇ ਅਤੇ ਲੜਕੀ ਦੀ ਲਾਸ਼ ਪਈ ਹੈ ਅਤੇ ਮੌਕੇ ਤੇ ਪਹੁੰਚ ਕੇ ਦੋਵੇਂ ਲਾਸ਼ਾਂ ਨਹਿਰ 'ਚੋਂ ਬਰਾਮਦ ਹੋਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਵਿਅਕਤੀ ਜਿਸ ਦੀ ਉਮਰ ਤੀਹ ਸਾਲ ਦੇ ਕਰੀਬ ਹੈ ਅਤੇ ਇੱਕ ਔਰਤ ਜਿਸ ਦੀ ਪੱਚੀ ਸਾਲ ਦੇ ਕਰੀਬ ਹੈ। ਦੋਵਾਂ ਦੀ ਹਜੇ ਤੱਕ ਪਛਾਣ ਨਹੀਂ ਹੋ ਸਕੀ। ਦੋਵਾਂ ਦੀ ਮੌਤ ਦੇ ਕਾਰਨ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਇਸ ਲਈ ਉਹਨਾਂ ਦੀਆਂ ਲਾਸ਼ਾਂ ਨੂੰ ਸ਼ਨਾਖਤ ਲਈ ਸਿਵਲ ਹਸਪਤਾਲ Mukerian ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ।
ਅੱਜ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਹੈ ਪਾਵਰ ਹਾਊਸ ਵੱਲੋਂ ਕਿ ਦੋ ਡੈੱਡ ਬੋਡੀਆਂ, ਇੱਕ ਮੇਲ ਤੇ ਇੱਕ ਫੀਮੇਲ ਨਾ ਜੀ, ਇੱਥੇ ਤਿੰਨ ਨੰਬਰ ਪਾਵਰ ਹਾਊਸ 'ਚ ਆਈਆਂ। ਉਹ ਆਣ ਕੇ ਅਸੀਂ ਡੈੱਡ ਬੋਡੀਆਂ ਕਢਾਈਆਂ, ਇੱਕ ਮੇਲ ਹੈ, ਇੱਕ ਫੀਮੇਲ ਹੈ। ਇਹਨਾਂ ਦੀ ਸ਼ਨਾਖਤ ਲਈ ਇਹਨਾਂ ਨੂੰ ਡੈੱਡ ਹਾਊਸ ਲੈ ਕੇ ਜਾ ਰਹੇ ਹਾਂ ਹਸਪੀਟਲ। ਅਜੇ ਤੱਕ ਇੱਥੇ ਕੋਈ ਸ਼ਨਾਖਤ ਵਾਸਤੇ ਨਹੀਂ ਆਇਆ। ਜਿੱਦਾਂ ਵੀ ਇਹਨਾਂ ਦੀ ਸ਼ਨਾਖਤ ਹੋਏਗੀ, ਜੋ ਵੀ ਉਹਦੇ ਘਰ ਦੇ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਕੁ ਉਮਰ ਲੱਗਦੀ ਹੈ ਇਹਨਾਂ ਦੀ?
ਇਹ ਮੁੰਡੇ ਦੀ ਉਮਰ ਕੋਈ ਤੀਹ ਕੁ ਸਾਲ ਲੱਗਦੀ ਹੈ ਜੀ, ਲੜਕੀ ਜਿਹੜੀ ਪੱਚੀ ਕੁ ਸਾਲ ਦੀ ਹੈ।
ਸਰ, ਕੋਈ ਲੱਗਾ ਕਾਰਨ ਕੀ ਲੈ ਖੁਦਕੁਸ਼ੀ ਦਾ ਮਾਮਲਾ ਲੱਗਦਾ ਕਿ ਕਿਸ ਤਰ੍ਹਾਂ ਦਾ?
ਹਾਲ ਦੀ ਘੜੀ ਕੁਝ ਨਹੀਂ ਕਿਹਾ ਜਾ ਸਕਦਾ ਜੀ, ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਉਹਦੇ 'ਚ ਜੋ ਵੀ ਗੱਲ ਸਾਹਮਣੇ ਆਊਗੀ ਕਾਰਵਾਈ ਕੀਤੀ ਜਾਊ।